Columbia ਦੇ ਵਿੱਚ ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਨੇ, ਉਹਨਾਂ ਦੇ ਉੱਤੇ ਵੀਕਐਂਡਸ ਦੇ ਉੱਤੇ ਆਮ ਤੌਰ ਦੇ ਉੱਤੇ ਐਮਰਜੈਂਸੀ ਡਿਪਾਰਟਮੈਂਟ ਇੰਟੀਰੀਅਰ ਦੇ ਵਿੱਚ ਕਈ ਵਾਰੀ ਬੰਦ ਕਰ ਦਿੱਤੇ ਜਾਂਦੇ ਆ। ਵੈਨਕੂਵਰ ਏਰੀਆ ਦੇ ਜਿਹੜੇ ਐਮਰਜੈਂਸੀ ਡਿਪਾਰਟਮੈਂਟ ਨੇ, ਉਹ ਜਿਹੜਾ ਪੰਜਵੀਂ ਵਾਰ ਹੋ ਗਿਆ ਕਿ ਸਟਾਫ ਸ਼ਾਰਟੇਜ ਕਰਕੇ ਉਹਨਾਂ ਨੂੰ ਦੂਜੇ ਪਾਸੇ ਭੇਜਣਾ ਪਿਆ ਹੋਵੇ। ਸੋ ਇਹ ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ। ਜਿਹੜੇ ਕਈ ਥਾਵਾਂ ਦੇ ਉੱਤੇ ਕਈ ਵਾਰੀ ਕੋਈ ਮਸ਼ੀਨ ਆਪਰੇਟਰ ਨਹੀਂ ਹੁੰਦਾ, ਕੋਈ ਸੀਟੀ ਸਕੈਨ ਕਰਨ ਵਾਲਾ ਬੰਦਾ ਹੈ ਨਹੀਂ, ਕਿਤੇ ਕੁਛ ਹੈ ਨਹੀਂ। ਇਹ ਆਮ ਤੌਰ ਦੇ ਉੱਤੇ ਇੰਟੀਰੀਅਰ ਦੇ ਵਿੱਚ ਹੁੰਦਾ, ਪਰ ਕਈ ਵਾਰੀ ਵੱਡੇ ਸ਼ਹਿਰਾਂ ਦੇ ਮੇਜਰ ਹਸਪੀਟਲ ਦੇ ਵਿੱਚ ਵੀ ਸਟਾਫ ਦੀ ਸਮੱਸਿਆ ਆ ਰਹੀ ਹੈ। ਹੁਣ ਇਹ ਪ੍ਰੋਵਿੰਸ ਵਾਈਡ ਇਸ਼ੂ ਆ, ਸਾਰੇ ਹੀ ਜਿਹੜਾ ਪੇਸ਼ੈਂਟ ਆ ਉਹਨਾਂ ਨੂੰ ਆਸੇ-ਪਾਸੇ ਭੇਜਣਾ ਪੈ ਰਿਹਾ, ਚਾਹੇ ਉਹ ਸ਼ਹਿਰੀ ਇਲਾਕੇ ਆ, ਚਾਹੇ ਉਹ ਪੇਂਡੂ ਇਲਾਕੇ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਹਨਾਂ ਦੇ ਉੱਤੇ ਜਿਹੜੇ ਇਹ ਐਮਰਜੈਂਸੀ ਡਿਪਾਰਟਮੈਂਟ ਤੇ ਬੰਦ ਹੋਣ ਦਾ ਅਸਰ ਪੈ ਰਿਹਾ ਆ ਤੇ ਇਹ ਦੱਸ ਰਹੇ ਆ ਕਿ ਜਿਹੜੀ ਡਾਕਟਰ ਦੀ ਸ਼ਾਰਟੇਜ ਆ ਉਹ ਬਹੁਤ ਵੱਡੀ ਆ ਤੇ ਉਹਦਾ ਅਸਰ ਬਹੁਤ ਵੱਡਾ ਪੈ ਰਿਹਾ। ਹੈਲਥ ਮਿਨਿਸਟਰ ਨੇ ਜਿਹੜੀ ਐਮਫਸਾਈਜ਼ ਕੀਤਾ ਰਿਕਰੂਟਮੈਂਟ ਦੇ ਉੱਤੇ ਵੀ ਸਾਡਾ ਫਾਇਦਾ ਹੋਇਆ, ਲੋਕ ਬਹੁਤ ਸਾਰੇ ਇਹਦੇ ਵਿੱਚ ਆਏ ਆ, ਪਰ ਨਾਲ ਇਹ ਵੀ ਦੱਸਿਆ ਕਿ ਇਹ ਇਨਸਫੀਸ਼ੀਐਂਟ ਆ ਜਿੰਨੀ ਇਸ ਵੇਲੇ ਪੋਪੂਲੇਸ਼ਨ ਦੀ ਡਿਮਾਂਡ ਵੱਧ ਰਹੀ ਹੈ ਉਹਨੂੰ ਸਾਰੀ ਨੂੰ ਪੂਰਾ ਕਰਨ ਦੇ ਲਈ। ਵੀ ਡਿਮਾਂਡ ਹੀ ਇੰਨੀ ਜ਼ਿਆਦਾ ਆ ਇਸ ਵੇਲੇ ਕਿ ਗੱਲ ਕਿਸੇ ਪਾਸੇ ਲੱਗ ਨਹੀਂ ਰਹੀ, ਡਾਕਟਰ ਜਿਹੜੇ ਆ ਉਹ ਹੈ ਹੀ ਨਹੀਂ ਆ। ਜਿਹੜੇ ਕਲੋਜ਼ਰਸ ਨੇ ਇਹ ਐਮਰਜੈਂਸੀ ਡਿਪਾਰਟਮੈਂਟ ਹਸਪਤਾਲਾਂ ਦੇ ਵਿੱਚ, ਉਹ ਹੌਲੀ ਦੇਣੇ ਪੇਸ਼ੈਂਟ ਨੂੰ ਰਿਜੈਕਟ ਕਰ ਦਿੰਦੇ ਆ ਕਿ ਜਿਹੜੀ ਅਰਬਨ ਸਰਵਿਸ ਫੇਲੂਅਰ ਦੀ ਜਿਹੜੀ ਇੱਕ ਪਰਸੈਪਸ਼ਨ ਜਿਹੜੀ ਆ ਉਹ ਨਾ ਉਸ ਤਰੀਕੇ ਦੇ ਨਾਲ ਬਣੇ। ਪ੍ਰੋਬਲਮ ਬਹੁਤ ਵੱਡੀ ਆ। ਫਰੇਜ਼ਰ ਹੈਲਥ ਦੇ ਜਿਹੜੇ ਫਰੇਜ਼ਰ ਹੈਲਥ ਹੈਗੀ ਆ, ਇਹ ਆਪਣੇ ਆਪ ਦੇ ਵਿੱਚ ਇਹ ਗੱਲ ਮੰਨਦੇ ਆ ਕਿ ਸ਼ਾਰਟੇਜ ਲੰਬਾ ਸਮਾਂ ਹਜੇ ਰਹਿਣ ਦੀ ਸੰਭਾਵਨਾ ਆ। ਹੈਲਥ ਅਥਾਰਟੀਜ਼ ਆਪਣੀ ਸਟਰਗਲ ਕਰ ਰਹੀਆਂ ਆ, ਸਾਰੀਆਂ ਹੈਲਥ ਅਥਾਰਟੀਜ਼ ਇਸ ਰੀਜਨ ਦੇ ਵਿੱਚ ਡੀਲ ਕਰ ਰਹੀਆਂ ਆ ਐਮਰਜੈਂਸੀ ਸਟਾਫ ਸ਼ਾਰਟੇਜ ਦੇ ਨਾਲ ਤੇ ਜਿਹੜੀ ਦੇ ਨਾਲ ਸਰਵਿਸ ਡਿਸਰਪਸ਼ਨ ਹੋਰ ਜ਼ਿਆਦਾ ਹੋ ਰਹੀ ਹੈ। ਐਨਡੀਪੀ ਦਾ ਹੈਲਥ ਕ੍ਰਾਈਸਿਸ ਜਿਹੜਾ ਆ ਇੱਕ ਚੈਲੰਜ ਹੋ ਸਕਦਾ ਇਹਨਾਂ ਦੇ ਲਈ ਆਉਣ ਵਾਲੇ ਇਲੈਕਸ਼ਨ ਦੇ ਵਿੱਚ। ਅਸੀਂ ਕੁਝ ਦਿਨ ਪਹਿਲਾਂ ਵੀ ਗੱਲਬਾਤ ਕੀਤੀ ਸੀ, ਬੰਦੇ ਦੇ ਦਰਦ ਹੁੰਦਾ ਸ਼ਨੀਵਾਰ ਐਤਵਾਰ ਤੇ ਮੂਹਰੇ ਜਾ ਕੇ ਜਦੋਂ ਹਸਪਤਾਲ 'ਚ ਜਾਂਦਾ, ਉਹ ਕਹਿੰਦੇ ਡਾਕਟਰ ਹੈ ਨਹੀਂ, ਹਸਪਤਾਲ ਦਾ ਐਮਰਜੈਂਸੀ ਡਿਪਾਰਟਮੈਂਟ ਬੰਦ ਆ। ਉਹ ਬੰਦਾ ਫਿਰ ਸਰਕਾਰ ਤੇ ਗੁੱਸਾ ਕੱਢਦਾ, ਚਾਹੇ ਸਟਾਫ ਸ਼ਾਰਟੇਜ ਆ, ਮਸਲਾ ਆ, ਪੋਪੂਲੇਸ਼ਨ ਆ, ਉਹਨੂੰ ਨਹੀਂ ਪਤਾ ਇਸ ਗੱਲ ਦਾ, ਉਹਦਾ ਗੁੱਸਾ ਸਿੱਧਾ ਐਨਡੀਪੀ ਦੇ ਉੱਤੇ ਨਿਕਲਣਾ ਕਿ ਭਾਈ ਮੈਂ ਵੋਟਾਂ ਨਹੀਂ ਪਾਉਣੀਆਂ ਇਹਨਾਂ ਨੂੰ ਐਤਕੀ, ਮੈਂ ਕਿਤੇ ਹੋਰ ਵੋਟ ਪਾਊਂਗਾ ਕਿਉਂਕਿ ਮੈਨੂੰ ਤੰਗੀ ਕੱਟਣੀ ਪਈ ਆ। ਈਵਨ ਜਿਹੜੇ ਵੱਡੇ ਹਸਪੀਟਲਸ ਨੇ ਉਹਨਾਂ ਦੇ ਵਿੱਚ ਜਿਹੜੇ ਹੁਣ ਡਾਕਟਰ ਪੂਰੇ ਨਹੀਂ ਆ, ਡਾਕਟਰ 7 ਦਿਨ 24 ਘੰਟੇ ਤੇ ਕੰਮ ਕਰ ਨਹੀਂ ਸਕਦੇ। ਜਿੱਥੇ ਕਿਤੇ ਰੂਰਲ ਏਰੀਆ ਦੇ ਵਿੱਚ ਜਾਂ ਇੰਟੀਰੀਅਰ ਦੇ ਵਿੱਚ ਉਹ ਕੰਮ ਕਰਦੇ ਆ, ਜਦੋਂ ਉਹ ਛੁੱਟੀ ਤੇ ਚਲੇ ਗਏ, ਮੰਨ ਲਓ ਸ਼ਨੀਵਾਰ ਐਤਵਾਰ, ਉੱਥੇ ਫਿਰ ਡਾਕਟਰ ਹੀ ਹੈ ਨਹੀਂ।
ਜਾਂ ਤਾਂ ਹੋਵੇ ਵੀ ਕਿ 8-10 ਡਾਕਟਰ ਹੁੰਦੇ ਆ, ਉਹਨਾਂ ਦੇ ਵਿੱਚੋਂ ਕੁਝ ਚਲੇ ਗਏ ਤੇ ਉਹਨਾਂ ਦੇ ਵਿੱਚੋਂ ਕੁਝ ਡਾਕਟਰ ਰਹਿਣਗੇ, ਐਮਰਜੈਂਸੀ ਡਿਪਾਰਟਮੈਂਟ ਸਦਾ ਖੁੱਲ੍ਹਾ ਰਹੂਗਾ। ਡਾਕਟਰ ਸਾਵੇਂ ਸਾਵੇਂ ਨੇ, ਜਿੰਨੇ ਕੁ ਚਾਹੀਦੇ ਓਨੇ ਓਨੇ ਕੁ ਆ ਉੱਥੇ, ਪਰ ਜਦੋਂ ਫਿਰ ਉਹ ਚਲੇ ਜਾਂਦੇ ਆ ਤਾਂ ਉਹ ਡਿਪਾਰਟਮੈਂਟ ਇਹਨਾਂ ਨੂੰ ਬੰਦ ਕਰਨਾ ਪੈਂਦਾ, ਉਹਨਾਂ ਨੂੰ ਇਹ ਦੂਜੀ ਥਾਂ ਦੇ ਉੱਤੇ ਭੇਜ ਦਿੰਦੇ ਵੀ ਕਿ ਜੇ ਮੇਰਠ ਦੇ ਵਿੱਚ ਬੰਦ ਹੋ ਗਿਆ ਤਾਂ ਤੁਸੀਂ ਕੈਮਲੂਪਸ ਚਲੇ ਜਾਓ ਤੇ ਜਾਂ ਫਲਾਣੇ ਵਾਲੇ ਫਲਾਣੇ ਸ਼ਹਿਰ ਦੇ ਵਿੱਚ ਚਲੇ ਜਾਓ। ਉਹ NDP ਦੇ ਉੱਤੇ ਇਹਦਾ ਅਸਰ ਪੈ ਸਕਦਾ ਇਸ ਵੇਲੇ। ਜਿਹੜੇ ਰਿਕਰੂਟਮੈਂਟ ਪਲਾਨਸ ਨੇ, ਡਾਕਟਰ ਰੱਖੇ ਇਹਨਾਂ ਨੇ ਬਹੁਤ, ਇਹ ਨਹੀਂ ਕਿ ਡਾਕਟਰ ਨਹੀਂ ਰੱਖੇ, ਪਰ ਦੁਨੀਆ ਹੀ ਇੰਨੀ ਵੱਧ ਗਈ ਹੈ ਕਿ ਡਾਕਟਰ ਫਿਰ ਵੀ ਥੋੜ੍ਹੇ ਆ। ਜਿਹੜਾ ਵਿਦਆਊਟ ਜਿਹੜੇ ਜਿਨ੍ਹਾਂ ਦੇ ਕੋਲ ਫੈਮਿਲੀ ਫਿਜ਼ੀਸ਼ੀਅਨ ਨਹੀਂ ਸੀਗਾ, ਫੈਮਿਲੀ ਡਾਕਟਰ ਨਹੀਂ ਸੀ, ਉਹਨਾਂ ਦੀ ਗਿਣਤੀ ਘਟੀ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਇੱਕ ਹਾਂ ਪੱਕੀ ਗੱਲ ਆ, ਪਰ ਹਜੇ ਵੀ ਡਾਕਟਰ ਪੂਰੇ ਨਹੀਂ ਆ। ਸਰਕਾਰ ਜਿਹੜੀ ਐ ਇਸ ਵੇਲੇ ਉਹ ਕਲੇਮ ਇਹ ਕਰ ਰਹੀ ਆ ਕਿ ਇਹਨਾਂ ਦੇ ਕੋਲ ਇੱਕ ਪਲਾਨ ਆ ਜਿਹਦੇ ਵਿੱਚ ਜਿਹੜੇ ਪੇਸ਼ੈਂਟ ਆ ਉਹਨਾਂ ਨੂੰ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਮਤਲਬ ਇਸ ਤਰ੍ਹਾਂ ਨਹੀਂ ਕੀਤਾ ਜਾਊਗਾ, ਜਿਹੜੇ ਪੈਂਡੈਮਿਕ ਤੋਂ ਪਹਿਲਾਂ ਕਦੇ ਵੀ ਨਹੀਂ ਸੀ ਡਾਇਵਰਟ ਕੀਤੇ ਗਏ, ਉਹਦੇ ਉੱਤੇ ਅਸੀਂ ਜਿਹੜੀ ਇਸ ਵੇਲੇ ਸਟ੍ਰੈਟਜੀਜ਼ ਆ ਉਹਦਾ ਕੁਛ ਨਾ ਕੁਛ ਕਰਾਂਗੇ, ਪਰ ਉਹ ਕੰਮ ਕਰਦੀਆਂ ਨਜ਼ਰ ਨਹੀਂ ਆ ਰਹੀਆਂ। ਜਿਹੜਾ ਇੱਕ ਨਵਾਂ ਮੈਡੀਕਲ ਸਕੂਲ ਸੀ ਔਰ ਬਹੁਤ ਕਰੂਸ਼ੀਅਲ ਚੀਜ਼ ਆ, ਉਹ ਡਿਲੇ ਹੋ ਰਿਹਾ, 2026 ਤੱਕ ਨਹੀਂ ਖੁੱਲ੍ਹਣਾ, ਤੇ ਜੇ ਸਕੂਲ ਨਹੀਂ ਖੁੱਲ੍ਹਣਾ, ਕਾਲਜ ਨਹੀਂ ਖੁੱਲ੍ਹਣਾ, ਤੇ ਉਹਦੇ ਵਿੱਚ ਫਿਰ ਡਾਕਟਰ ਨਵੇਂ ਕਿੱਥੋਂ ਆਉਣਗੇ? ਦੂਜੀ ਗੱਲ, ਇਹ BC ਇਕੱਲਾ ਕੁਛ ਨਹੀਂ ਕਰ ਸਕਦਾ, ਨੈਸ਼ਨਲ ਕ੍ਰਾਈਸਿਸ ਆ। ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਨੇ ਇਹ ਗੱਲ ਦੱਸਿਆ ਆ ਕਿ ਬ੍ਰਿਟਿਸ਼ ਕੋਲੰਬੀਆ ਦੇ ਲਈ ਇਹ ਇਕੱਲਾ ਮਸਲਾ ਨਹੀਂ ਹੈ, ਸਗੋਂ ਹੈਲਥ ਕੇਅਰ ਕ੍ਰਾਈਸਿਸ ਦੇ ਨਾਲ ਸਾਰੇ ਦੇਸ਼ ਦੇ ਉੱਤੇ ਵੱਡਾ ਫਰਕ ਪਿਆ ਆ। ਸੋ ਵੈਨਕੂਵਰ ਐਮਰਜੈਂਸੀ ਡਿਪਾਰਟਮੈਂਟ ਨੇ ਪੇਸ਼ੈਂਟਸ ਨੂੰ ਪੰਜਵੀਂ ਵਾਰੀ ਜਿਹੜਾ ਇੱਕ ਤਰੀਕੇ ਦੇ ਨਾਲ ਡਾਇਵਰਟ ਕੀਤਾ ਆ, ਜਿਹੜਾ ਇੱਕ ਚਿੰਤਾ ਵਾਲੀ ਗੱਲ ਆ। ਤੇ ਦੂਜਾ ਕੌਣ ਜ਼ਿੰਮੇਵਾਰ ਆ ਇਹਦਾ ਪਤਾ ਨਹੀਂ, ਪਰ ਇਸ ਸਰਕਾਰ ਦੇ ਉੱਤੇ ਨਾ ਆਉਣ ਵਾਲੀਆਂ ਵੋਟਾਂ ਦੇ ਵਿੱਚ NDP ਨੂੰ ਇਹਦਾ ਖਾਮਿਆਜਾ ਭੁਗਤਣਾ ਜ਼ਰੂਰ ਪੈ ਸਕਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'Channel Punjabi' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।